ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਆਸਾ ਮਹੱਲਾ ਤੀਜਾ ਪੰਚ ਪਦੇ। ਸ਼ਬਦ ਮਰੈ ਤਿਸ ਸਦ ਹੀ ਸਦਾ ਆਨੰਦ। ਸ਼ਬਦ ਮਰੈ ਤਿਸ ਸਦਾ ਆਨੰਦ, ਸਤਿਗੁਰ ਭੇਟੇ ਗੁਰ ਗੋਬਿੰਦ। ਜਿਹੜਾ ਮਨੁੱਖ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਮਾਇਆ ਦੇ ਮੋਹ ਵੱਲੋਂ ਮਰਦਾ ਹੈ, ਉਸ ਨੂੰ ਸਦਾ ਆਤਮਿਕ ਆਨੰਦ ਮਿਲਦਾ ਹੈ। ਸਤਿਗੁਰ ਭੇਟੇ ਗੁਰ ਗੋਬਿੰਦ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ, ਪਰਮਾਤਮਾ ਦਾ ਆਸਰਾ ਲੈਂਦਾ ਹੈ, ਮਹਾਰਾਜ ਕਹਿੰਦੇ ਨਾ ਫਿਰ ਮਰੇ ਨਾ ਆਵੇ ਜਾਏ। ਮਹਾਰਾਜ ਕਹਿੰਦੇ ਉਹ ਮੁੜ ਆਤਮਿਕ ਆਤਮਿਕ ਮੌਤੇ ਨਹੀਂ ਮਰਦਾ, ਉਹ ਮੁੜ ਮੁੜ ਜੰਮਦਾ ਮਰਦਾ ਨਹੀਂ। ਪੂਰੇ ਗੁਰ ਤੇ ਸਾਚ ਸਮਾਈ। ਮਹਾਰਾਜ ਕਹਿੰਦੇ ਪੂਰੇ ਗੁਰੂ ਦੀ ਕਿਰਪਾ ਨਾਲ ਉਹ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਵਿੱਚ ਲੀਨ ਰਹਿੰਦਾ ਹੈ। ਜਿਨ ਕੋ ਨਾਮ ਲਿਖਿਆ ਧੁਰ ਲੇਖ। ਹੇ ਭਾਈ, ਪਿਛਲੇ ਕੀਤੇ ਕਰਮਾਂ ਅਨੁਸਾਰ ਪਰਮਾਤਮਾ ਨੇ ਜਿਨ੍ਹਾਂ ਦੇ ਮੱਥੇ ਤੇ ਨਾਮ ਸਿਮਰਨ ਦਾ ਲੇਖ ਲਿਖ ਦਿੱਤਾ, ਤੇ ਅਨਦਿਨ ਨਾਮ ਸਦਾ ਧਿਆਵੇ, ਗੁਰ ਪੂਰੇ ਤੇ ਭਗਤ ਵਿਸੇਖ। ਰਹਾਉ। ਮਹਾਰਾਜ ਕਹਿੰਦੇ ਉਹ ਮਨੁੱਖ ਹਰ ਵੇਲੇ ਸਦਾ ਹੀ ਨਾਮ ਸਿਮਰਦੇ ਹਨ, ਪੂਰੇ ਗੁਰੂ ਪਾਸੋਂ ਉਹਨਾਂ ਨੂੰ ਪ੍ਰਭੂ ਭਗਤੀ ਦਾ ਟਿੱਕਾ ਮੱਥੇ ਉੱਤੇ ਮਿਲਦਾ ਹੈ। ਰਹਾਉ। ਜਿਨ ਕੋ ਹਰ ਪ੍ਰਭ ਲਏ ਮਿਲਾਏ, ਤਿਨ ਕੀ ਗਹਿਣ ਗਤ ਕਹੀ ਨਾ ਜਾਏ। ਹੇ ਭਾਈ, ਜਿਨ੍ਹਾਂ ਮਨੁੱਖਾਂ ਨੂੰ ਪ੍ਰਮਾਤਮਾ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ, ਉਹਨਾਂ ਦੀ ਡੂੰਘੀ ਆਤਮਿਕ ਅਵਸਥਾ ਬਿਆਨ ਨਹੀਂ ਕੀਤੀ ਜਾ ਸਕਦੀ। ਪੂਰੇ ਸਤਿਗੁਰ ਦਿੱਤੀ ਵਡਿਆਈ, ਊਤਮ ਪਦਵੀ ਹਰ ਨਾਮ ਸਮਾਈ। ਜਿਨ੍ਹਾਂ ਨੂੰ ਪੂਰੇ ਗੁਰੂ ਨੇ ਪ੍ਰਭੂ ਚਰਨਾਂ ਵਿੱਚ ਜੁੜਨ ਦੀ ਇਹ ਵਡਿਆਈ ਬਖਸ਼ੀ, ਉਹਨਾਂ ਨੂੰ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਗਈ। ਪਰਮਾਤਮਾ ਦੇ ਨਾਮ ਵਿੱਚ ਉਹਨਾਂ ਦੀ ਹਰ ਵੇਲੇ ਲੀਨਤਾ ਹੋ ਗਈ। ਜੋ ਕਿਛ ਕਰੇ ਸੋ ਆਪੇ ਆਪ, ਏਕ ਘੜੀ ਮੈਂ ਥਾਪ ਉਥਾਪ। ਮਹਾਰਾਜ ਕਹਿੰਦੇ ਜੋ ਕੁਝ ਕਰਦਾ ਹੈ ਪਰਮਾਤਮਾ ਆਪੇ ਹੀ ਕਰਦਾ ਹੈ।
ਪਰਮਾਤਮਾ ਇੱਕ ਘੜੀ ਵਿੱਚ ਪੈਦਾ ਕਰਕੇ ਤੁਰੰਤ ਨਾਸ ਵੀ ਕਰ ਸਕਦਾ ਹੈ। ਇੱਥੇ ਹੁਣ ਇਹ ਵੀ ਆਪਾਂ ਸਿੱਖਿਆ ਲੈਣੀ ਆ ਵੀ ਕੋਈ ਹੋਰ ਹਸਤੀ ਨਹੀਂ ਹੈ, ਜਾਂ ਕੋਈ ਪਾਲਣ ਪੋਸ਼ਣ ਵਾਲੀ, ਜਾਂ ਕੋਈ ਜਨਮ ਦੇਣ ਵਾਲੀ ਤੇ ਜਾਂ ਕੋਈ ਮਾਰਨ ਵਾਲੀ ਨਾ, ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਹੀ ਹੁਕਮ ਅੰਦਰ ਚੱਲਦਾ ਹੈ। ਪੈਦਾ ਵੀ ਉਹੀ ਕਰਦਾ ਹੈ ਕੁਦਰਤ ਨੂੰ, ਸਾਂਭ ਸੰਭਾਲ ਵੀ ਆਪ ਹੀ ਕਰਦਾ ਹੈ ਤੇ ਕੁਦਰਤ ਨੂੰ ਸਮੇਟਦਾ ਵੀ ਆਪ ਹੀ ਹੈ। ਤੇ ਆਪਾਂ ਕੁਦਰਤ ਦੇ ਪਾਰਟ ਹਾਂ। ਮਨੁੱਖਾ ਜਨਮ ਵੀ ਉਹਦੀ ਕਿਰਪਾ ਨਾਲ ਮਿਲਿਆ, ਪਾਲਣ ਪੋਸ਼ਣ ਵੀ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ ਹੋ ਰਿਹਾ। ਤੇ ਜਿੱਦੇ ਸਵਾਸਾਂ ਦੀ ਪੂੰਜੀ ਮੁੱਕ ਗਈ, ਜੀਵ ਆਤਮਾ ਨੇ ਆ ਸਰੀਰ ਘੋੜੀ ਨੂੰ ਛੱਡ ਦਿੱਤਾ, ਇਹ ਵੀ ਉਹਦੇ ਹੁਕਮ ਅੰਦਰ ਆ। ਅੱਗੇ ਮਹਾਰਾਜ ਦੱਸਦੇ ਨੇ, ਕਹਿ ਕਹਿ ਕਹਿਣਾ ਆਖ ਸੁਣਾਈ, ਜੇ ਸਿਉ ਘਾਲੇ ਥਾਏ ਨ ਪਾਈ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਮੁੜ ਮੁੜ ਇਹੀ ਆਖ ਕੇ ਲੋਕਾਂ ਨੂੰ ਸੁਣਾ ਦਿੰਦਾ ਹੈ, ਪਰ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਸਿਮਰਨ ਕਦੇ ਨਹੀਂ ਕਰਦਾ, ਅਜਿਹਾ ਮਨੁੱਖ ਮਹਾਰਾਜ ਕਹਿੰਦੇ ਜੇ ਇਹੋ ਜਿਹੀ ਨਿਰੀ ਹੋਰਨਾਂ ਨੂੰ ਕਹਿਣ ਦੀ ਹੀ ਸੌ ਘਾਲਣਾ ਵੀ ਘਾਲੇ, ਤਾਂ ਵੀ ਉਸ ਦੀ ਅਜਿਹੀ ਕੋਈ ਮਿਹਨਤ ਪਰਮਾਤਮਾ ਦੇ ਦਰ 'ਤੇ ਕਬੂਲ ਨਹੀਂ ਪੈਂਦੀ। ਜਿਨ ਕੈ ਪੋਤੇ ਪੁੰਨ ਤਿੰਨਾ ਗੁਰ ਤਿੰਨਾ ਗੁਰੂ ਮਿਲਾਏ। ਮਹਾਰਾਜ ਕਹਿੰਦੇ ਪਿਛਲੇ ਕੀਤੇ ਕਰਮਾਂ ਅਨੁਸਾਰ ਜਿਨ੍ਹਾਂ ਦੇ ਪੱਲੇ ਸਿਮਰਨ ਦੇ ਚੰਗੇ ਸੰਸਕਾਰ ਹਨ, ਉਹਨਾਂ ਨੂੰ ਪਰਮਾਤਮਾ ਗੁਰੂ ਮਿਲਦਾ ਹੈ। ਪਿਛਲੇ ਕਰਮ ਇਹ ਧਿਆਨ ਰੱਖਣਾ ਵੀ ਇਸੇ ਮਨੁੱਖੇ ਜਨਮ ਦੇ ਕਰਮ ਜੀ, ਇਹ ਖਿਆਲ ਰੱਖਣਾ ਵੀ ਜੇ ਆਪਣੀ ਕਿਸੇ ਦੀ ਪੱਚੀ ਸਾਲ ਆ, ਕੋਈ ਤੀਹ ਆ, ਕੋਈ ਪੈਂਤੀ ਆ, ਕੋਈ ਪੰਜਾਹ, ਜਿਹੜੇ ਆਪਾਂ ਪਿਛਲੇ ਕਰਮ ਕਰੇ ਨੇ ਉਹ ਕਰਮਾਂ ਦਾ ਫਲ। ਕੋਈ ਪਿਛਲੇ ਜਨਮ ਦੀ ਗੱਲ ਨਹੀਂ ਕਰਦੇ, ਐਸੇ ਪਿਛਲੇ ਜਨਮ ਦੀ, ਜਿੱਦਣ ਤੋਂ ਆਪਣਾ ਜਨਮ ਹੋਇਆ, ਸੁਰਤ ਸੰਭਲੀ ਐਂ ਕਹਿ ਲਓ, ਉੱਦਣ ਤੋਂ ਜੋ ਨਿਆਣਪੁਣੇ ਵਿੱਚ ਆ, ਕੁਝ ਸਮਾਂ ਮਾਫੀ ਵੀ ਆ, ਬੱਚੇ ਨੂੰ ਆਪਾਂ ਮਾਫ ਕਰਦੇ ਹੀ ਆ, ਜਿਵੇਂ ਛੋਟੇ ਬੱਚੇ ਆ ਗਲਤੀ ਕਰ ਦਿੰਦੇ ਆ। ਜਦੋਂ ਉਹ ਮੈਚੁਰ ਹੋ ਜਾਂਦੇ ਨੇ, ਵੱਡੇ ਹੋ ਜਾਂਦੇ ਨੇ, ਸਮਝਦਾਰ ਹੋ ਜਾਂਦੇ ਨੇ, ਉਦੋਂ ਆਪਾਂ ਉਹਨਾਂ ਨੂੰ ਕਹਿਣ ਲੱਗ ਜਾਂਦੇ ਵੀ ਤੈਨੂੰ ਪਤਾ ਨਹੀਂ ਚੰਗੇ ਮਾੜੇ ਦਾ, ਤੂੰ ਗਲਤ ਕਰਦਾ ਇਹ। ਉਹ ਵੀ ਗਲਤੀ ਮੰਨ ਜਾਂਦਾ ਵੀ ਮੇਰੀ ਗਲਤੀ ਆ। ਇਸ ਤਰ੍ਹਾਂ ਜਦੋਂ ਬੱਚੇ ਨੂੰ, ਜਦੋਂ ਮਨੁੱਖ ਨੂੰ ਸਮਝ ਆਉਣੀ ਸ਼ੁਰੂ ਹੋ ਜਾਂਦੀ ਆ, ਚੰਗੇ ਮਾੜੇ ਦਾ ਪਤਾ ਲੱਗਣ ਲੱਗ ਜਾਂਦਾ, ਉਦੋਂ ਤੋਂ ਕਹਿ ਲਓ ਵੀ ਚੰਗੇ ਮਾੜੇ ਕਰਮਾਂ ਦਾ ਫਲ, ਪਿਛਲੇ ਕੀਤੇ ਕਰਮਾਂ ਦਾ ਜਿਹੜਾ ਲਿਖਿਆ ਮਹਾਰਾਜ ਨੇ, ਜਿਨ ਕੇ ਪੋਤੇ, ਪੋਤੇ ਦਾ ਮਤਲਬ ਵੀ ਚੰਗੇ ਕਰਮ, ਜਿਨ ਕੇ ਪੋਤੇ ਪੁੰਨ ਚੰਗੇ ਕਰਮ, ਜਿਨ੍ਹਾਂ ਨੇ ਮਨੁੱਖੇ ਜਨਮ ਦੇ ਵਿੱਚ ਚੰਗੇ ਕਰਮ ਕੀਤੇ ਨੇ, ਤਿੰਨਾਂ ਗੁਰੂ ਮਿਲਾਏ। ਮਹਾਰਾਜ ਕਹਿੰਦੇ ਉਹਨਾਂ ਨੂੰ ਗੁਰੂ ਮਿਲ ਜਾਂਦਾ। ਪਿਛਲੇ ਕੀਤੇ ਕਰਮਾਂ ਅਨੁਸਾਰ ਜਿਨ੍ਹਾਂ ਦੇ ਪੱਲੇ ਸਿਮਰਨ ਦੇ ਚੰਗੇ ਸੰਸਕਾਰ ਹਨ, ਉਹਨਾਂ ਨੂੰ ਪਰਮਾਤਮਾ ਗੁਰੂ ਮਿਲਾਉਂਦਾ ਹੈ।
ਸੱਚ ਬਾਣੀ ਗੁਰ ਸ਼ਬਦ ਸੁਣਾਈ। ਗੁਰੂ ਉਹਨਾਂ ਨੂੰ ਸਿਫਤ ਸਲਾਹ ਦੀ ਬਾਣੀ ਸੁਣਾਉਂਦਾ ਹੈ। ਸਦਾ ਥਿਰ ਪ੍ਰਭੂ ਦਾ ਨਾਮ ਸੁਣਦਾ ਹੈ, ਸਿਫਤ ਸਲਾਹ ਦਾ ਸ਼ਬਦ ਸੁਣਦਾ ਹੈ। ਅੱਗੇ ਮਹਾਰਾਜ ਦੱਸਦੇ ਨੇ, ਜਹਾਂ ਸ਼ਬਦ ਵਸੈ ਤਾਹਾਂ ਦੁੱਖ ਜਾਏ। ਮਹਾਰਾਜ ਕਹਿੰਦੇ, ਹੇ ਭਾਈ, ਜਿਸ ਹਿਰਦੇ ਵਿੱਚ ਗੁਰੂ ਦਾ ਸ਼ਬਦ ਵਸਦਾ ਹੈ, ਉੱਥੋਂ ਹਰੇਕ ਕਿਸਮ ਦਾ ਦੁੱਖ ਦੂਰ ਹੋ ਜਾਂਦਾ ਹੈ। ਗਿਆਨ ਰਤਨ ਸਾਚੈ ਸਹਿਜ ਸਮਾਏ, ਨਾਵੇਂ ਜੇਵੜ ਹੋਰ ਧਨ ਨਾਹੀ ਕੋਏ। ਦੇਖੋ ਜੀ, ਮਹਾਰਾਜ ਕਹਿੰਦੇ ਗੁਰੂ ਦੇ ਬਖਸ਼ੇ ਗਿਆਨ ਰਤਨ ਦੀ ਬਰਕਤ ਨਾਲ ਮਨੁੱਖ ਸਦਾ ਥਿਰ ਪਰਮਾਤਮਾ ਵਿੱਚ ਜੁੜਿਆ ਰਹਿੰਦਾ ਹੈ, ਆਤਮਿਕ ਅਡੋਲਤਾ ਵਿੱਚ ਟਿਕਿਆ ਰਹਿੰਦਾ ਹੈ। ਤੇ ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ ਸੀ, ਨਾਵੈ ਜੇਵੜ ਹੋਰ ਧਨ ਨਾਹੀ ਕੋਈ ਕੋਈ। ਹੇ ਭਾਈ, ਪਰਮਾਤਮਾ ਦੇ ਨਾਮ ਦੇ ਬਰਾਬਰ ਦਾ ਹੋਰ ਕੋਈ ਧਨ ਨਹੀਂ ਹੈ। ਜਿਸ ਨੂੰ ਬਖਸ਼ੇ ਸਾਚਾ ਸੋਈ। ਪਰ ਇਹ ਧਨ ਸਿਰਫ ਉਸ ਮਨੁੱਖ ਨੂੰ ਮਿਲਦਾ ਹੈ ਜਿਸ ਨੂੰ ਸਦਾ ਥਿਰ ਰਹਿਣ ਵਾਲਾ ਪਰਮਾਤਮਾ ਆਪ ਬਖਸ਼ਦਾ ਹੈ। ਜਿਹਦੇ ਤੇ ਗੁਰੂ ਕਿਰਪਾ ਕਰਦਾ ਨਾ, ਇਹ ਉਸ ਮਨੁੱਖ ਨੂੰ ਪ੍ਰਾਪਤੀ ਹੁੰਦੀ ਆ। ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਮਨੁੱਖ ਲਫ਼ਜ਼ ਸਾਂਝਾ। ਅੱਗੇ ਮਹਾਰਾਜ ਨੇ ਦੱਸਿਆ, ਪੂਰੇ ਸ਼ਬਦ ਮਨ ਵਸਾਈ। ਪੂਰੇ ਗੁਰੂ ਦੇ ਸ਼ਬਦ ਦੀ ਸਹਾਇਤਾ ਨਾਲ ਉਹ ਮਨੁੱਖ ਪਰਮਾਤਮਾ ਦਾ ਨਾਮ ਆਪਣੇ ਮਨ ਵਿੱਚ ਵਸਾਈ ਰੱਖਦਾ ਹੈ। ਨਾਨਕ ਨਾਮ ਰਤੇ ਸੁਖ ਪਾਏ। ਮਹਾਰਾਜ ਕਹਿੰਦੇ ਜਿਹੜੇ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਰੰਗੇ ਹੋਏ ਨੇ, ਉਹ ਸਦਾ ਸੁਖੀ ਰਹਿੰਦੇ ਨੇ। ਉਹ ਆਰਿਆਂ ਥੱਲੇ ਵੀ ਸੁਖੀ ਆ, ਚਰਖੜੀਆਂ ਤੇ ਚੜ੍ਹੇ ਹੋਏ ਵੀ ਸੁਖੀ ਆ, ਨੀਹਾਂ ਵਿੱਚ ਖੜ੍ਹੇ ਵੀ ਸੁਖੀ ਆ, ਬੱਚਿਆਂ ਦੇ ਟੁਕੜੇ ਟੁਕੜੇ ਝੋਲੀਆਂ ਵਿੱਚ ਪਵਾ ਕੇ ਤੇ ਗਲਾਂ 'ਚ ਹਾਰ ਪਵਾ ਕੇ ਵੀ ਸੁਖੀ ਆ। ਐਡੀ ਅਵਸਥਾ ਦਾ ਮਾਲਕ ਬਣ ਜਾਂਦਾ ਗੁਰਮੁਖ ਪਿਆਰਾ। ਉਹ ਬੀਬੀ ਆ ਚਾਹੇ ਭਾਈ ਆ, ਕਿਉਂਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ। ਧਰਮ ਹੇਤ ਦਾ ਮਤਲਬ ਵੀ ਧਰਮ ਨਾਲ ਪਿਆਰ, ਹੇਤ ਦਾ ਮਤਲਬ ਪਿਆਰ, ਵੀ ਧਰਮ ਨਾਲ ਪਿਆਰ ਆ ਤੇ ਆਪਣੇ ਬੱਚਿਆਂ ਦੇ ਟੁਕੜੇ ਕਰਵਾ ਕੇ ਵੀ ਝੋਲੀਆਂ 'ਚ ਪਵਾ ਲਏ, ਗਲਾਂ ਵਿੱਚ ਹਾਰ ਵੀ ਪਾਏ ਮੀਰ ਮੰਨੂ ਨੇ ਬੀਬੀਆਂ ਦੇ ਬੱਚਿਆਂ ਦੇ ਟੁਕੜੇ ਕਰ ਕਰ। ਇੰਨਾ ਜ਼ੁਲਮ ਕਰਦਾ ਸੀ ਮੀਰ ਮੰਨੂ, ਤੇ ਫੇਰ ਵੀ ਸਿਦਕੀ ਸਿੰਘਣੀਆਂ ਸਿਦਕੀ ਸਿੰਘ ਚੜ੍ਹਦੀ ਕਲਾ 'ਚ, ਗੁਰੂ ਨਾਲ ਪਿਆਰ। ਮਹਾਰਾਜ ਕਹਿੰਦੇ ਨਾਨਕ ਨਾਮ ਰਤੇ ਸੁਖ ਪਾਏ, ਉਹ ਸਦਾ ਸੁਖੀ ਰਹਿੰਦੇ ਨੇ। ਕੋਈ ਵੀ ਘਟਨਾ ਵਾਪਰਦੀ ਆ ਸਰੀਰ ਕਰਕੇ, ਪਰਿਵਾਰ ਤੇ ਵਾਪਰ ਗਈ, ਚੜ੍ਹਦੀ ਕਲਾ ਵਿੱਚ ਸਦਾ ਸੁਖੀ, ਇਹਨੂੰ ਕਹਿੰਦੇ ਆ ਸਦਾ ਸੁੱਖ।
ਚੱਪੜ ਝਿੜੀ ਦੇ ਘੱਲੂਘਾਰੇ ਵਿੱਚ ਹੀ ਤੀਹ ਹਜ਼ਾਰ ਸਿੰਘ ਸ਼ਹੀਦ ਹੋਏ, ਤੀਹ ਹਜ਼ਾਰ ਇੱਕ ਦਿਨ ਦੇ ਵਿੱਚ, ਬੱਚੇ, ਬੀਬੀਆਂ, ਸਿੰਘ। ਤੇ ਜਿਹੜੇ ਸਿੰਘ ਬਚੇ ਵਿੱਚੋਂ ਉਹਨਾਂ ਨੇ ਜਦੋਂ ਅਰਦਾਸ ਕੀਤੀ, ਜਿੱਥੇ ਸ਼ਬਦ ਆਇਆ ਵੀ ਹੇ ਸੱਚੇ ਪਾਤਸ਼ਾਹ ਤੇਰੀ ਕਿਰਪਾ ਨਾਲ ਦਿਨ ਸੁੱਖ ਨਾਲ ਬਤੀਤ ਹੋਇਆ। ਉਹ ਵਿੱਚ ਜਿਹੜਾ ਸੂਹੀਆ ਸੀ, ਮੈਂ ਨਾਂ ਤਾਂ ਨਹੀਂ ਹੁਣ ਜਾਣਦਾ, ਭੁੱਲ ਗਿਆ, ਜਿਹੜਾ ਸੂਹੀਆ ਛੱਡਿਆ ਹੋਇਆ ਸੀਗਾ ਉਹਨਾਂ ਦਾ, ਦੁਸ਼ਮਣਾਂ ਦਾ, ਤੇ ਉਹ ਪ੍ਰਭਾਵਿਤ ਹੋ ਗਿਆ ਵੀ ਜੇ ਇੰਨਾ ਕੁਛ ਹੋਣ ਤੋਂ ਵੀ ਦਿਨ ਸੁਖੀ ਲੰਘਿਆ ਇਹਨਾਂ ਦਾ ਤੇ ਦੁਖੀ ਕਿਹੜਾ ਹੁੰਦਾ, ਔਖੀ ਘੜੀ ਕਿਹੜੀ ਹੁੰਦੀ ਆ। ਫਿਰ ਉਹਨਾਂ ਨੇ ਪੁੱਛਿਆ ਸਿੰਘਾਂ ਨੂੰ, ਉਸਨੇ ਕਹਿੰਦਾ ਵੀ ਹੈ ਤਾਂ ਮੈਂ ਸੂਹੀਆ, ਚਾਹੇ ਮਾਰੋ ਚਾਹੇ ਛੱਡੋ ਮੈਨੂੰ, ਪਰ ਜਿਹੜਾ ਤੁਸੀਂ ਆਹ ਸ਼ਬਦ ਬੋਲਿਆ ਵੀ ਮਹਾਰਾਜ ਸੱਚੇ ਪਾਤਸ਼ਾਹ ਤੇਰੇ ਭਾਣੇ ਵਿੱਚ ਦਿਨ ਸੁੱਖ ਨਾਲ ਬਤੀਤ ਹੋਇਆ, ਵੀ ਇੰਨੇ ਸ਼ਹੀਦ ਸਿੰਘ ਹੋਏ ਆ ਤੀਹ ਹਜ਼ਾਰ, ਵੀ ਜੇ ਇਹ ਵੀ ਦਿਨ ਤੁਹਾਡੇ ਵਾਸਤੇ ਸੁਖੀ ਆ ਤੇ ਔਖਾ ਦਿਨ ਕਿਹੜਾ? ਫਿਰ ਸਿੰਘਾਂ ਨੇ ਦੱਸਿਆ ਵੀ ਔਖਾ ਦਿਨ ਉਹ ਆ ਜਿਹੜੇ ਦਿਨ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਟੁੱਟ ਜੇ ਮਨੁੱਖ, ਉਹ ਦਿਨ ਔਖਾ ਵਾ, ਨਹੀਂ ਤਾਂ ਸਦਾ ਹੀ ਸੁੱਖ ਹੈ। ਆ ਵੀ ਪੰਕਤੀ ਵੀ ਇਹੀ ਕਹਿੰਦੀ ਆ। ਇਹ ਪਾਵਨ ਪਵਿੱਤਰ ਅੰਗ ਤਿੰਨ ਸੌ ਚੌਂਹਠ ਤੇ ਸੁਭਾਏਮਾਨ ਹੈ। ਮਹਾਰਾਜ ਕਹਿੰਦੇ ਨਾਨਕ ਨਾਮ ਰਤੇ ਸੁਖ ਪਾਏ, ਜਿਹੜੇ ਨਾਮ ਦੇ ਨਾਲ ਰੰਗੇ ਹੋਏ ਆ ਉਹ ਸਦਾ ਸੁਖੀ ਰਹਿੰਦੇ ਨੇ, ਕੁਛ ਵੀ ਵਾਪਰ ਜੇ। ਇਤਿਹਾਸ ਤੋਂ ਆਪਾਂ ਜਾਣੂ ਆ। ਅੱਗੇ ਮਹਾਰਾਜ ਨੇ ਦੱਸਿਆ, ਹੇ ਨਾਨਕ, ਪ੍ਰਮਾਤਮਾ ਦੇ ਨਾਮ ਵਿੱਚ ਰੰਗੀਜ ਕੇ ਮਨੁੱਖ ਸਦਾ ਆਤਮਿਕ ਆਨੰਦ ਮਾਣਦਾ ਹੈ, ਆਤਮ ਕਰਕੇ ਸੁਖੀ ਰਹਿੰਦਾ ਉਹ, ਸਰੀਰ ਤੇ ਜਿੰਨੇ ਮਰਜ਼ੀ ਕਸ਼ਟ ਆ ਜਾਣੇ, ਆਪਾਂ ਸਮਝ ਲਈ ਗੱਲ। ਅਗਲਾ ਸ਼ਬਦ ਆ ਮਹਾਰਾਜ ਕਹਿੰਦੇ ਆਸਾ ਮਹੱਲਾ ਤੀਜਾ। ਨਿਰਤ ਕਰੇ ਬਹੁ ਬਾਜੇ ਬਜਾਏ, ਇਹ ਮਨ ਅੰਧਾ ਬੋਲਾ ਹੈ ਕਿਸ ਆਖ ਸੁਣਾਏ। ਮਹਾਰਾਜ ਕਹਿੰਦੇ ਮਨੁੱਖ ਜੇ ਭਗਤੀ ਵਜੋਂ ਨਾਚ ਕਰਦਾ ਹੈ ਤੇ ਕਈ ਸਾਜ਼ ਵੀ ਵਜਾਉਂਦਾ ਹੈ, ਤਾਂ ਵੀ ਉਹ ਕਿਸੇ ਨੂੰ ਵੀ ਆਖ ਕੇ ਨਹੀਂ ਸੁਣਾ ਰਿਹਾ, ਕਿਉਂਕਿ ਉਹ ਤਾਂ ਆਪ ਹੀ ਨਹੀਂ ਸੁਣ ਰਿਹਾ। ਉਸ ਦਾ ਆਪਣਾ ਮਨ ਹੀ ਮਾਇਆ ਦੇ ਮੋਹ ਵਿੱਚ ਅੰਨ੍ਹਾ ਤੇ ਬੋਲਾ ਹੋਇਆ ਪਿਆ ਹੈ। ਜੇ ਫਰਜ਼ ਕੀਤਾ ਆਪਾਂ ਇੱਥੇ ਭੈਣ ਭਰਾ ਬੈਠੇ ਆ ਜਿੰਨੇ ਕੁ, ਵੀ ਗੁਰਬਾਣੀ ਦੀ ਗੱਲ ਹੋ ਰਹੀ ਹੈ ਤੇ ਆਪਣਾ ਧਿਆਨ ਕਿਤੇ ਹੋਰ ਚਲਿਆ ਗਿਆ ਤੇ ਮਨ ਅੰਨ੍ਹਾ ਬੋਲਾ ਕਹਿ ਲਓ, ਨਾ ਤਾਂ ਗੁਰੂ ਨੂੰ ਵੇਖਦਾ ਤੇ ਨਾ ਗੁਰੂ ਦੀ ਗੱਲ ਸੁਣਦਾ। ਅੰਨ੍ਹਾ ਬੋਲਾ ਮਨ ਕਿਸੇ ਪਾਸੇ ਹੋਰ ਉਡਾਰੀ ਮਾਰੀ ਫਿਰਦਾ ਤੇ ਸਰੀਰ ਬੈਠਾ ਇੱਥੇ। ਜੇ ਸੁਰਤ ਆਪਣੀ ਸ਼ਬਦ ਦੇ ਨਾਲ ਟੱਚ ਕਰਦੀ ਆ ਵੀ ਸਤਿਗੁਰੂ ਕੀ ਕਹਿੰਦੇ ਨੇ ਗੁਰਬਾਣੀ ਵਿੱਚ, ਉਹ ਆਪਾਂ ਸੁਣਦੇ ਹਾਂ ਤਾਂ ਮਨ ਸੰਗਤ ਕਰ ਰਿਹਾ, ਫਿਰ ਸੰਗਤ ਹੋ ਰਹੀ ਆ ਗੁਰੂ ਦੀ। ਤੇ ਨਹੀਂ ਤਾਂ ਮਹਾਰਾਜ ਨੇ ਇੱਥੇ ਦੱਸਿਆ ਇਹ ਮਨ ਅੰਨ੍ਹਾ ਬੋਲਾ ਹੈ ਕਿਸ ਆਖ ਸੁਣਾਏ। ਜਿਹੜਾ ਮਨ ਹੀ ਅੰਨ੍ਹਾ ਬੋਲਾ ਹੈ, ਆਪ ਵੀ ਨਹੀਂ ਸੁਣਦਾ ਤੇ ਕਿਸੇ ਨੂੰ ਕੀ ਸੁਣਾ ਦੂ। ਮਹਾਰਾਜ ਕਹਿੰਦੇ ਅੰਤਰ ਲੋਭ ਭਰਮ ਅਨਲ ਬਾਉ। ਮਹਾਰਾਜ ਕਹਿੰਦੇ ਅਜਿਹੀ ਹਾਲਤ ਵਿੱਚ ਉਸ ਦੇ ਅੰਦਰ ਗਿਆਨ ਦਾ ਦੀਵਾ ਨਹੀਂ ਜਗ ਸਕਦਾ। ਦੀਵਾ ਬਲੇ ਨਾ ਸੂਝੀ ਪਾਏ। ਮਹਾਰਾਜ ਕਹਿੰਦੇ ਉਹ ਸਹੀ ਜੀਵਨ ਦੀ ਸਮਝ ਨਹੀਂ ਹਾਸਲ ਕਰ ਸਕਦਾ। ਗੁਰੂ ਦੇ ਗਿਆਨ ਦਾ ਦੀਵਾ ਜਗਦਾ ਤਾਂ ਹੈ, ਗੁਰੂ ਤਾਂ ਕਿਰਪਾ ਕਰਦਾ ਸਾਰਿਆਂ ਤੇ ਹੀ। ਇੱਕ ਉਦਾਹਰਨਾਂ ਲੈਂਦੇ ਹੁੰਦੇ ਆ ਭਾਈ ਸਾਹਿਬ ਹੁਣੀ ਬਈ ਕਿਰਪਾ ਗੁਰੂ ਸਾਰਿਆਂ ਤੇ ਕਰਦਾ, ਬਖਸ਼ਿਸ਼ਾਂ ਸਾਰਿਆਂ ਤੇ ਕਰਦਾ, ਪਰ ਬਖਸ਼ਿਸ਼ ਲੈਂਦੇ ਕਿਹੜੇ ਨੇ? ਜਿਹੜੇ ਸੁਰਤ ਕਰਕੇ ਬੈਠੇ ਆ ਇੱਥੇ। ਜੇ ਆਪਾਂ ਜਿਵੇਂ ਹੁਣ ਗੱਲ ਕਰ ਲਈ ਵੀ ਸਰੀਰ ਬੈਠਾ ਤੇ ਸੁਰਤ ਕਿਤੇ ਦੌੜ ਗਈ, ਠੀਕ ਆ ਜੀ, ਮਨ ਅੰਨਾ ਬੋਲਾ ਨਹੀਂ ਸੁਣ ਸਕਿਆ ਗੱਲ ਗੁਰੂ ਦੀ। ਇਸੇ ਤਰ੍ਹਾਂ ਹੀ ਇੱਕ ਉਦਾਹਰਨਾ ਦਿੱਤੀ ਜਾਂਦੀ ਆ ਵੀ ਪੱਚੀ ਤੀਹ ਭਾਂਡੇ ਬਾਹਰ ਪਏ ਆ, ਕੁਝ ਉਹਨਾਂ ਵਿੱਚੋਂ ਮੂੰਹ ਤਾਂਹ ਨੂੰ ਆ, ਸਿੱਧੇ ਮੂੰਹ ਆ, ਤੇ ਕਈਆਂ ਦੇ ਕਈ ਭਾਂਡੇ ਮੂਧੇ ਆ, ਕਈ ਭਾਂਡੇ ਮੂਧੇ ਆ। ਤੇ ਵਰਖਾ ਹੋ ਰਹੀ ਆ, ਮੀਂਹ ਪੈ ਰਿਹਾ, ਤੇ ਮੀਂਹ ਤਾਂ ਹੁਣ ਮੂਧਿਆਂ ਤੇ ਵੀ ਪਿਆ ਵਾ, ਜਿਹੜੇ ਸਿੱਧੇ ਸੀ ਉਹ ਭਰ ਗਏ, ਜਿਹੜੇ ਮੂਧੇ ਸੀ ਉਹ ਖਾਲੀ ਰਹਿ ਗਏ। ਇਸ ਤਰ੍ਹਾਂ ਭਾਈ ਗੁਰੂ ਬਖਸ਼ਿਸ਼ ਸਾਰਿਆਂ ਤੇ ਕਰਦਾ, ਕਿਰਪਾ ਸਾਰਿਆਂ ਤੇ ਕਰਦਾ, ਪਰ ਜਿਨ੍ਹਾਂ ਦੀ ਸੁਰਤ ਕਰਕੇ ਜੁੜੇ ਹੋਏ ਨੇ ਉਹਨਾਂ ਦੇ ਜੀਵਨ ਭਰ ਜਾਂਦੇ ਨੇ ਗੁਰੂ ਦੇ ਗਿਆਨ ਨਾਮ ਨਾਲ, ਤੇ ਜਿਨ੍ਹਾਂ ਦੀ ਸੁਰਤ ਅੰਨੀ ਬੋਲੀ ਆ ਉਹ ਖਾਲੀ ਰਹਿ ਜਾਂਦੇ ਨੇ। ਇੱਥੇ ਇਹੀ ਦੱਸਿਆ ਮਹਾਰਾਜ ਨੇ। ਅਗਲੇ ਬੰਦ 'ਚ ਦੱਸਿਆ ਦੀਵਾ ਬਲੇ ਨਾ ਸੂਝੀ ਪਾਏ। ਗੁਰੂ ਦੇ ਗਿਆਨ ਦਾ ਦੀਵਾ ਤਾਂ ਜਲਦਾ, ਪਰ ਅੰਨਾ ਮਨੁੱਖ ਨੂੰ ਦੀਂਹਦਾ ਨਹੀਂ ਹੈ। ਜਿਹੜਾ ਅੱਖਾਂ ਤੋਂ ਬਸੀਰ ਆ ਉਹ ਦੀਵਾ ਚਾਹੇ ਲਾਈਟਾਂ ਜਿੰਨੀਆਂ ਮਰਜ਼ੀ ਜਗੀ ਜਾਣ, ਉਹਨੂੰ ਨਹੀਂ ਦਿਖਦਾ। ਜਦੋਂ ਅਸੀਂ ਸੁਰਤ ਕਰਕੇ ਅੰਨੇ ਹਾਂ, ਫਿਰ ਜਿੰਨਾ ਮਰਜ਼ੀ ਗੁਰੂ ਦਾ ਗਿਆਨ ਕੀਰਤਨ ਰਾਹੀਂ ਸੁਣ ਲਓ, ਚਾਹੇ ਕਥਾ ਰਾਹੀਂ ਸੁਣ ਲਓ, ਢਾਡੀ ਵਾਰਾਂ ਸੁਣ ਲਓ, ਜੇ ਮਨ ਹੀ ਅੰਨਾ ਤਾਂ ਇਹਨੂੰ ਨਹੀਂ ਪਤਾ ਲੱਗਣਾ ਕੁਛ। ਮਨ ਨੂੰ ਭਾਈ ਜਗਾਉਣਾ ਪਊ, ਮਨ ਸੁੱਤੇ ਹੋਏ ਨੂੰ ਜਗਾਓ, ਨਾਮ ਬਾਣੀ ਨਾਲ ਜੁੜੀਏ, ਫੇਰ ਕੁਛ ਪੱਲੇ ਪੈ ਸਕਦਾ। ਗੁਰੂ ਦੇ ਗਿਆਨ ਦਾ ਕਿਣਕਾ ਫਿਰ ਪੱਲੇ ਪੈ ਸਕਦਾ। ਗੁਰਮੁਖ ਭਗਤ ਘਟ ਚਾਨਣ ਹੋਏ। ਮਹਾਰਾਜ ਕਹਿੰਦੇ ਜਿਹੜੇ ਭਾਈ ਗੁਰੂ ਦੇ ਸਨਮੁਖ ਰਹਿ ਕੇ ਕੀਤੀ ਹੋਈ ਭਗਤੀ ਦੀ ਬਰਕਤ ਨਾਲ ਹਿਰਦੇ ਵਿੱਚ ਆਤਮਿਕ ਗਿਆਨ ਦਾ ਚਾਨਣ ਹੋ ਜਾਂਦਾ ਹੈ। ਗੁਰਮੁਖ ਭਗਤ ਦਾ ਮਤਲਬ ਹੁੰਦਾ ਵੀ ਜਿਹੜੇ ਗੁਰਮੁਖ ਨੇ, ਗੁਰੂ ਦੀ ਗੱਲ ਸੁਣਨ ਵਾਲੇ ਨੇ, ਗੁਰੂ ਦੇ ਕਹੇ ਅਨੁਸਾਰ ਚੱਲਣ ਵਾਲੇ ਨੇ, ਉਹਨਾਂ ਦੇ ਹਿਰਦੇ ਘਟ ਵਿੱਚ ਚਾਨਣ ਹੋ ਜਾਂਦਾ, ਗੁਰੂ ਦੇ ਗਿਆਨ ਦਾ ਦੀਵਾ ਬਲ ਪੈਂਦਾ ਤੇ ਜੀਵਨ ਜੀਣ ਦੀ ਜਾਂਚ ਆਂਦੀ ਆ ਜਾਂਦੀ ਹੈ। ਉਹਨੂੰ ਚੰਗੇ ਮਾੜੇ ਦਾ ਫਿਰ ਪਤਾ ਲੱਗਣ ਲੱਗ ਜਾਂਦਾ ਵੀ ਆਹ ਠੀਕ ਆ ਤੇ ਆਹ ਗਲਤ ਆ। ਹੁਣ ਅੰਨੇ ਮਨੁੱਖ ਨੂੰ ਜਿਹੜਾ ਬਾਹਰੀ ਧਾਰਨਾ ਲਈਏ ਆਪਾਂ, ਜਿਹਨੂੰ ਆਹ ਸਥੂਲ ਅੱਖਾਂ ਨਾਲ ਨਹੀਂ ਦੀਂਹਦਾ, ਉਹਨੂੰ ਸੋਟੀ ਦਾ ਆਸਰਾ ਵੀ ਲੈਣਾ ਪੈਂਦਾ। ਉਹ ਬੜਾ ਔਖਾ ਹੋ ਕੇ ਤੁਰਦਾ ਵੀ ਕਿਤੇ ਮੇਰਾ ਖੱਡੇ 'ਚ ਪੈਰ ਨਾ ਪੈ ਜੇ ਜਾਂ ਨਾਲੀ 'ਚ ਪੈਰ ਨਾ ਪੈ ਜੇ।
ਠੀਕ ਹੈ ਜੀ। ਜਦੋਂ ਮਨੁੱਖ ਨੂੰ ਜਿਹੜੇ ਨੂੰ ਦਿਖਦਾ, ਉਹਨੂੰ ਫਿਰ ਪਤਾ ਲੱਗ ਜਾਂਦਾ ਚੰਗੇ ਮਾੜੇ ਦਾ। ਇਸੇ ਤਰ੍ਹਾਂ ਹੀ ਭਾਈ ਜਦੋਂ ਗੁਰੂ ਦੇ ਗਿਆਨ ਦਾ ਦੀਵਾ ਬਲਦਾ, ਫਿਰ ਸਾਨੂੰ ਸਹੀ ਰਾਹ ਦਿਸ ਪੈਂਦਾ, ਚੰਗਾ ਮਾੜੇ ਦੀ ਪਰਖ ਹੁੰਦੀ ਆ, ਫਿਰ ਜੀਵਨ ਵਧੀਆ ਹੋ ਜਾਂਦਾ, ਐਂ ਕਹਿ ਲੈਂਦੇ ਆਪਾਂ। ਗੁਰਮੁਖ ਭਗਤ ਘਟ ਚਾਨਣ ਹੋਈ। ਹੇ ਭਾਈ, ਗੁਰੂ ਦੇ ਸਨਮੁਖ ਰਹਿ ਕੇ ਕੀਤੀ ਹੋਈ ਭਗਤੀ ਦੀ ਬਰਕਤ ਨਾਲ ਹਿਰਦੇ ਵਿੱਚ ਆਤਮਿਕ ਗਿਆਨ ਦਾ ਚਾਨਣ ਹੋ ਜਾਂਦਾ ਹੈ। ਆਪ ਪਛਾਣ ਮਿਲੇ ਪ੍ਰਭ ਸੋਈ। ਫਿਰ ਇਸ ਭਗਤੀ ਨਾਲ ਮਨੁੱਖ ਆਪਣੇ ਆਤਮਿਕ ਜੀਵਨ ਨੂੰ ਪਰਖਦਾ ਰਹਿੰਦਾ ਹੈ ਤੇ ਮਨੁੱਖ ਨੂੰ ਉਹ ਪ੍ਰਭੂ ਮਿਲ ਪੈਂਦਾ ਹੈ। ਰਹਾਉ। ਗੁਰਮੁਖ ਨਿਰਤ ਹਰ ਲਾਗੇ ਭਾਉ। ਗੁਰੂ ਦੇ ਸਨਮੁਖ ਰਹਿਣਾ ਹੀ ਨਾਚ ਹੈ। ਇਸ ਤਰ੍ਹਾਂ ਪ੍ਰਮਾਤਮਾ ਨਾਲ ਪਿਆਰ ਬਣਦਾ ਹੈ। ਗੁਰਮੁਖ ਨਿਰਤ ਹਰ ਲਾਗੇ ਭਾਉ। ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਦਾ ਪਿਆਰ ਪੈਂਦਾ ਹੈ, ਜਦੋਂ ਮਨ ਗੁਰੂ ਦੇ ਅੱਗੇ ਨੱਚਦਾ ਹੈ, ਗੁਰੂ ਅੱਗੇ ਨੱਚਦਾ ਹੈ। ਗੁਰੂ ਦੇ ਅੱਗੇ ਨੱਚਣਾ ਹੁੰਦਾ ਮਤਲਬ ਗੁਰੂ ਦੇ ਕਹੇ ਅਨੁਸਾਰ ਜੀਵਨ ਹੋਣਾ। ਪੂਰੇ ਤਾਲ ਵਿੱਚੋਂ ਆਪ ਗਵਾਏ। ਮਹਾਰਾਜ ਕਹਿੰਦੇ ਇਸ ਤਰ੍ਹਾਂ ਮਨੁੱਖ ਆਪਣੇ ਅੰਦਰੋਂ ਹਉਮੈ ਦੂਰ ਕਰਦਾ ਹੈ। ਇਹੀ ਹੈ ਤਾਲ ਸਿਰ ਨਾਚ ਕਰਨਾ। ਮੇਰਾ ਪ੍ਰਭ ਸਾਚਾ ਆਪੇ ਜਾਣ। ਜੋ ਮਨੁੱਖ ਇਹ ਨਾਚ ਨੱਚਦਾ ਹੈ, ਸਦਾ ਥਿਰ ਪ੍ਰਭੂ ਆਪ ਹੀ ਉਸ ਦਾ ਮਿੱਤਰ ਬਣ ਜਾਂਦਾ ਹੈ। ਗੁਰ ਕੇ ਸ਼ਬਦ ਅੰਤਰ ਬ੍ਰਹਮ ਪਛਾਣ, ਗੁਰਮੁਖ ਭਗਤ ਅੰਤਰ ਪ੍ਰੀਤ ਪਿਆਰ। ਗੁਰੂ ਦੇ ਸ਼ਬਦ ਦੀ ਰਾਹੀਂ ਉਸ ਦੇ ਅੰਦਰ ਵਸਦਾ ਪ੍ਰਭੂ ਉਸ ਦਾ ਪਛਾਣੂ ਹੋ ਜਾਂਦਾ ਹੈ। ਗੁਰਮੁਖ ਭਗਤ ਅੰਤਰ ਪ੍ਰੀਤ ਪਿਆਰ। ਗੁਰੂ ਦੇ ਸਨਮੁਖ ਰਹਿ ਕੇ ਕੀਤੀ ਭਗਤੀ ਨਾਲ ਮਨੁੱਖ ਦੇ ਅੰਦਰ ਪ੍ਰੀਤ ਪੈਦਾ ਹੁੰਦੀ ਹੈ, ਪਿਆਰ ਪੈਦਾ ਹੁੰਦਾ ਹੈ। ਗੁਰ ਕਾ ਸ਼ਬਦ ਸਹਿਜ ਵਿਚਾਰ। ਗੁਰੂ ਦਾ ਸ਼ਬਦ ਮਨੁੱਖ ਨੂੰ ਆਤਮਿਕ ਅਡੋਲਤਾ ਵਿੱਚ ਲੈ ਜਾਂਦਾ ਹੈ, ਪ੍ਰਭੂ ਦੇ ਗੁਣਾਂ ਦਾ ਵਿਚਾਰ ਬਖਸ਼ਦਾ ਹੈ। ਗੁਰਮੁਖ ਭਗਤ ਜੁਗਤ ਸੱਚ ਸੋਏ, ਪਖੰਡ ਭਗਤ ਨਿਰਤ ਦੁੱਖ ਹੋਏ। ਮਹਾਰਾਜ ਕਹਿੰਦੇ ਗੁਰੂ ਦੇ ਸਨਮੁਖ ਰਹਿ ਕੇ ਕੀਤੀ ਹੋਈ ਭਗਤੀ ਹੀ ਸਹੀ ਤਰੀਕਾ ਹੈ, ਜਿਸ ਨਾਲ ਉਹ ਪ੍ਰਮਾਤਮਾ ਮਿਲਦਾ ਹੈ, ਤੇ ਵਿਖਾਵੇ ਦੀ ਭਗਤੀ ਦੇ ਨਾਚ ਦੀ ਰਾਹੀਂ ਦੁੱਖ ਹੁੰਦਾ ਹੈ। ਕਈ ਹੁਣ ਵਿਖਾਵੇ ਦੀ ਭਗਤੀ ਵੀ ਆ ਨਾ, ਨੱਚਦੇ ਨੇ, ਵਿਖਾਵੇ ਦੀ ਭਗਤੀ ਕਰਦੇ ਨੇ ਉਹ। ਮਹਾਰਾਜ ਨੇ ਦੱਸਿਆ, ਮੈਂ ਨਹੀਂ ਕਿਹਾ ਵੀ ਨੱਚਣਾ ਟੱਪਣਾ, ਕਹਿੰਦੇ ਨੱਚ ਟੱਪ ਕੇ ਵੀ ਮਨਾਇਆ ਜਾਂਦਾ ਉਹ। ਨੱਚ ਟੱਪ ਮਹਾਰਾਜ ਕਹਿੰਦੇ ਵਿਖਾਵੇ ਦੀ ਭਗਤੀ ਹੈ। ਏਹਾ ਭਗਤ ਜਨ ਜੀਵ ਤੁਮਰੇ।
ਅਸਲ ਭਗਤੀ ਇਹੀ ਹੈ ਕਿ ਜਿਸ ਦੀ ਬਰਕਤ ਨਾਲ ਮਨੁੱਖ ਦੁਨੀਆ ਦੀ ਕਿਰਤਕਾਰ ਕਰਦਾ ਹੋਇਆ ਹੀ ਮਾਇਆ ਦੇ ਮੋਹ ਵੱਲੋਂ ਅਛੋਹ ਰਹਿੰਦਾ ਹੈ। ਮਾਇਆ ਨੂੰ ਛੂਹਣ ਨਹੀਂ ਦਿੰਦਾ, ਟੱਚ ਨਹੀਂ ਹੋਣ ਦਿੰਦਾ ਮਾਇਆ ਨੂੰ ਆਪਦੇ ਮਨ ਨਾਲ। ਗੁਰ ਪ੍ਰਸਾਦੀ ਭਵ ਜਲ ਤਰੇ, ਤੇ ਗੁਰੂ ਦੀ ਕਿਰਪਾ ਨਾਲ ਸੰਸਾਰ ਸਮੁੰਦਰ ਦੀਆਂ ਵਿਕਾਰਾਂ ਦੀਆਂ ਲਹਿਰਾਂ ਤੋਂ ਪਾਰ ਲੰਘ ਜਾਂਦਾ ਹੈ। ਗੁਰ ਕੈ ਬਚਨ ਭਗਤ ਤਾਏ ਪਾਏ, ਗੁਰੂ ਦੇ ਉਪਦੇਸ਼ ਅਨੁਸਾਰ ਕੀਤੀ ਹੋਈ ਭਗਤੀ ਪ੍ਰਭੂ ਦੇ ਦਰ ਤੇ ਪ੍ਰਵਾਨ ਹੁੰਦੀ ਹੈ। ਹਰ ਜੀਉ ਆਪ ਵਸੈ ਮਨ ਆਏ, ਪ੍ਰਭੂ ਆਪ ਹੀ ਮਨੁੱਖ ਦੇ ਮਨ ਵਿੱਚ ਆ ਵਸਦਾ ਹੈ। ਹਰ ਕਿਰਪਾ ਕਰੇ ਸਤਿਗੁਰੂ ਮਿਲਾਏ, ਨਿਹਚਲ ਭਗਤ ਹਰ ਸਿਉ ਚਿਤ ਲਾਏ। ਪਰ ਜੀਵ ਦੇ ਕੀ ਵਸ, ਜਿਸ ਮਨੁੱਖ ਉੱਤੇ ਪਰਮਾਤਮਾ ਮਿਹਰ ਕਰਦਾ ਹੈ ਉਸ ਨੂੰ ਗੁਰੂ ਮਿਲਦਾ ਹੈ। ਗੁਰੂ ਦੀ ਸਹਾਇਤਾ ਨਾਲ ਉਹ ਨਾ ਡੋਲਣ ਵਾਲੀ ਭਗਤੀ ਕਰਦਾ ਹੈ ਤੇ ਪਰਮਾਤਮਾ ਨਾਲ ਆਪਣਾ ਚਿੱਤ ਜੋੜੀ ਰੱਖਦਾ ਹੈ। ਭਗਤ ਰਤੇ ਤਿਨ ਸੱਚੀ ਸੋਏ, ਨਾਨਕ ਨਾਮ ਰਤੇ ਸੁਖ ਹੋਏ। ਜਿਹੜੇ ਮਨੁੱਖ ਪਰਮਾਤਮਾ ਦੀ ਭਗਤੀ ਦੇ ਰੰਗ ਵਿੱਚ ਰੰਗੇ ਜਾਂਦੇ ਹਨ, ਉਹਨਾਂ ਨੂੰ ਸਦਾ ਕਾਇਮ ਰਹਿਣ ਵਾਲੀ ਸੋਭਾ ਮਿਲਦੀ ਹੈ। ਨਾਨਕ ਨਾਮ ਰਤੇ ਸੁਖ ਹੋਏ। ਮਹਾਰਾਜ ਕਹਿੰਦੇ, ਹੇ ਨਾਨਕ, ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗੇ ਹੋਇਆਂ ਨੂੰ ਆਤਮਿਕ ਆਨੰਦ ਮਿਲਦਾ ਹੈ। ਸੋ ਸਤਿਗੁਰਾਂ ਦੀ ਕਿਰਪਾ ਸਦਕਾ ਪਾਵਨ ਪਵਿੱਤਰ ਅੰਗ ਤਿੰਨ ਸੌ ਪੈਂਹਠ ਤੇ ਸੁਭਾਏਮਾਨ ਸ਼ਬਦ ਚੱਲਿਆ ਗਿਆ ਜੀ, ਜੋ ਆਸਾ ਘਰ ਅੱਠਵਾਂ ਕਾਫੀ ਮਹੱਲਾ ਤੀਜਾ, ਰਾਗ ਆਸਾ ਘਰ ਚੌਥਾ ਵਿੱਚ ਗੁਰੂ ਰਾਮਦਾਸ ਗੁਰੂ ਅਮਰਦਾਸ ਜੀ ਦੀ ਬਾਣੀ ਕਾਫੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਮਹਾਰਾਜ ਕਹਿੰਦੇ, ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ, ਸ਼ਬਦ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਹਰ ਕੇ ਭਾਣੇ ਸਤਿਗੁਰ ਮਿਲੈ ਸਚ ਸੂਝੀ ਹੋਈ। ਹੇ ਭਾਈ, ਪ੍ਰਮਾਤਮਾ ਦੀ ਰਜ਼ਾ ਅਨੁਸਾਰ ਗੁਰੂ ਮਿਲਦਾ ਹੈ। ਜਿਸ ਨੂੰ ਗੁਰੂ ਮਿਲ ਪੈਂਦਾ ਹੈ, ਉਸ ਨੂੰ ਸਦਾ ਕਾਇਮ ਰਹਿਣ ਵਾਲਾ ਪ੍ਰਭੂ ਮਿਲ ਪੈਂਦਾ ਹੈ ਤੇ ਉਸ ਨੂੰ ਸਹੀ ਜੀਵਨ ਜੁਗਤ ਦੀ ਸਮਝ ਆ ਜਾਂਦੀ ਹੈ। ਗੁਰ ਪ੍ਰਸਾਦੀ ਮਨ ਵਸੈ ਹਰ ਬੁੱਝੈ ਸੋਈ। ਮਹਾਰਾਜ ਕਹਿੰਦੇ, ਜਿਸ ਮਨੁੱਖ ਦੇ ਮਨ ਵਿੱਚ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਆ ਵਸਦਾ ਹੈ, ਉਹੀ ਮਨੁੱਖ ਪਰਮਾਤਮਾ ਨਾਲ ਸਾਂਝ ਪਾਉਂਦਾ ਹੈ।
ਮੈਂ ਸਹੁ ਦਾਤਾ ਏਕ ਹੈ, ਅਵਰ ਨਾਹੀ ਕੋਈ। ਹੇ ਭਾਈ, ਇੱਕ ਪਰਮਾਤਮਾ ਹੀ ਮੇਰਾ ਖਸਮ ਰਾਖਾ ਹੈ ਤੇ ਮੈਨੂੰ ਸਭ ਦਾਤਾਂ ਦੇਣ ਵਾਲਾ ਹੈ, ਉਸ ਤੋਂ ਬਿਨਾਂ ਮੇਰਾ ਹੋਰ ਕੋਈ ਨਹੀਂ ਹੈ। ਗੁਰ ਕਿਰਪਾ ਤੇ ਮਨ ਵਸੈ, ਤਾਂ ਸਦਾ ਸੁਖ ਹੋਈ। ਰਹਾਉ ਵਾਲਾ ਬੰਦਾ ਮਹਾਰਾਜ ਕਹਿੰਦੇ, ਪਰ ਗੁਰੂ ਦੀ ਮਿਹਰ ਨਾਲ ਹੀ ਉਹ ਮਨ ਵਿੱਚ ਵਸ ਸਕਦਾ ਹੈ। ਜਦੋਂ ਉਹ ਪ੍ਰਭੂ ਮਨ ਵਿੱਚ ਆ ਵਸਦਾ ਹੈ, ਤਦੋਂ ਸਦਾ ਲਈ ਆਨੰਦ ਬਣ ਜਾਂਦਾ ਹੈ। ਰਹਾਉ। ਇਸ ਜੁਗ ਮੈਂ ਨਿਰਭਉ ਹਰ ਨਾਮ ਹੈ, ਇਸ ਜੁਗ ਮਹਿ ਨਿਰਭਉ ਹਰ ਨਾਮ ਹੈ, ਪਾਈਏ ਗੁਰ ਵਿਚਾਰ। ਮਹਾਰਾਜ ਸਮਝਾਉਣਾ ਕਰਦੇ ਨੇ, ਹੇ ਭਾਈ, ਇਸ ਜਗਤ ਵਿੱਚ ਪਰਮਾਤਮਾ ਦਾ ਨਾਮ ਹੀ ਹੈ ਜੋ ਜਗਤ ਦੇ ਸਾਰੇ ਡਰਾਂ ਤੋਂ ਬਚਾਉਣ ਵਾਲਾ ਹੈ, ਪਰ ਇਹ ਨਾਮ ਗੁਰੂ ਦੀ ਦੱਸੀ ਹੋਈ ਵਿਚਾਰ ਦੀ ਬਰਕਤ ਨਾਲ ਮਿਲਦਾ ਹੈ। ਬਿਨ ਨਾਮੇ ਜਮ ਕੇ ਬਸ ਹੈ, ਮਨਮੁਖ ਅੰਧ ਅੰਧ ਗਵਾਰ। ਬਿਨ ਨਾਮੇ ਬਿਨ ਨਾਮੇ ਜਮ ਕੇ ਬਸ ਹੈ, ਮਨਮੁਖ ਅੰਧ ਗਵਾਰ। ਪਰਮਾਤਮਾ ਦੇ ਨਾਮ ਤੋਂ ਬਿਨਾਂ ਆਪਣੇ ਮਨ ਦੇ ਪਿੱਛੇ ਤੁਰਨ ਵਾਲੀ ਜੀਵ ਇਸਤਰੀ ਆਤਮਿਕ ਮੌਤ ਦੇ ਕਾਬੂ ਵਿੱਚ ਰਹਿੰਦੀ ਹੈ, ਮਾਇਆ ਦੇ ਮੋਹ ਵਿੱਚ ਅੰਨ੍ਹੀ ਹੋਈ ਰਹਿੰਦੀ ਹੈ ਤੇ ਮੂਰਖ ਟਿਕੀ ਤੇ ਮੂਰਖ ਟਿਕੀ ਰਹਿੰਦੀ ਹੈ। ਮੂਰਖਤਾ ਦੇ ਵਿੱਚ ਮੂਰਖਤਾ ਦੇ ਵਿੱਚ ਟਿਕੀ ਰਹਿੰਦੀ ਹੈ, ਸਦਾ ਹੀ ਮੂਰਖ ਬਣੀ ਰਹਿੰਦੀ ਹੈ ਪਰਮਾਤਮਾ ਦੇ ਨਾਮ ਤੋਂ ਬਿਨਾਂ। ਭਾਈ, ਨਾਮ ਬਾਣੀ ਨਾਲ ਜੁੜੀਏ।